ਮੈਂ ਹਿੰਦੂ ਰਾਣਾ ਜ਼ਿਲ੍ਹਾ ਪ੍ਰਧਾਨ ਡੈਮੋਕ੍ਰੇਟਿਕ ਆਸ਼ਵਰਕਰ ਤੇ ਫੈਸਿਲੀਟੇਟਰ ਜ਼ਿਲ੍ਹਾ ਹੁਸ਼ਿਆਰਪੁਰ ਸਾਥੀਓ ਮੈਂ ਅੱਜ ਅਸੀਂ ਇਸ ਮਕਸਦ ਨਾਲ ਇਕੱਠੇ ਹੋਏ ਆ ਕਿ ਅਸੀਂ 58 ਸਾਲ ਤੇ ਜਿਹੜੀਆਂ ਸਾਡੀਆਂ ਪੈਣਾ ਨੂੰ ਬਿਨਾਂ ਕਿਸੇ ਕਾਰਨ ਬਿਨਾਂ ਕੁਛ ਮਾਨ ਪੱਤੇ ਤੋਂ ਦਿੱਤੇ ਬਿਨਾਂ ਉਹਨਾਂ ਨੂੰ ਘਰੋਂ ਖਾਲੀ ਇੱਥੀ ਤੋਰਿਆ ਜਾ ਰਿਹਾ ਇਸ ਮਕਸਦ ਨਾਲ ਅਸੀਂ ਇਕੱਠੇ ਹੋਏ ਆ ਤੇ ਅਸੀਂ ਰੋਸ਼ ਪ੍ਰਦਰਸ਼ਨ ਕਰ ਰਹੇ ਆ ਤੇ ਦੂਸਰੀ ਗੱਲ ਸਰ ਇਹ ਆ ਕਿ ਜੇ ਜਿੱਦਾਂ ਵੀ ਸਾਡੀਆਂ ਪੈਣਾ ਕੰਮ ਕਰਦੀਆਂ ਉਹਨਾਂ ਦੇ 650 ਰੁਪਏ ਇਨਸੈਂਟਿਵ ਬਿਨਾ ਕਿਤੇ ਦੱਸੇ ਕਾਰਨ ਕੱਟੇ ਜਾ ਰਹੇ ਨੇ ਇਨਸੈਂਟਿਵ ਵਿੱਚ ਵਾਅਦਾ ਕਰਨ ਦੀ ਬਜਾਏ ਉਹਨਾਂ ਦੇ ਇਨਸੈਂਟਿਵ ਹਰ ਮਹੀਨੇ ਕੁਛ ਕੁਛ ਨਾ ਕੁਛ ਬਹਾਨਾ ਪਾ ਕੇ ਹਰ ਮਹੀਨੇ ਇਨਸੈਂਟਿਵ ਵਿੱਚ ਕਟੌਤੀ ਕੀਤੀ ਜਾ ਰਹੀ ਆ ਅਸੀਂ ਉਹਦੇ ਸਬੰਧ ਵਿੱਚ ਵੀ ਇੱਥੇ ਅੱਜ ਮੁਕੇਰੀਆਂ ਰੋਸ਼ ਪ੍ਰਦਰਸ਼ਨ ਕਰਨ ਆਏ ਆ ਸਰ ਅਸੀਂ ਇਹ ਚਾਹੁੰਦੇ ਆ ਕੀ ਸਰਕਾਰ ਨੂੰ ਚਾਹੀਦਾ ਸੀ ਕਿ ਸਰਕਾਰ ਬਣਨ ਤੋਂ ਪਹਿਲੇ ਭਗਵੰਤ ਮਾਨ ਮੁੱਖ ਮੰਤਰੀ ਸਾਹਮਣੇ ਸਾਡਾ ਵਾਦਾ ਕੀਤਾ ਸੀ ਸਾਡੀ ਸਰਕਾਰ ਬਣਨ ਤੋਂ ਬਾਅਦ ਆਸ਼ਾ ਵਰਕਰ ਨੂੰ 6000 ਰੁਪਿਆ ਸੈਲਰੀ ਦਿੱਤੀ ਜਾਊਗੀ ਉਹਨਾਂ ਨੇ 6000 ਜਿਹੜੀ ਇਨਸੈਂਟਿਵ ਜਿਹੜੇ ਦੁੱਗਣੇ ਕੀਤੇ ਜਾਣਗੇ ਬਟ ਉਹਨਾਂ ਨੇ ਇਨਸੈਂਟਰ ਸਾਡੇ ਦੁੱਗਣੇ ਤੇ ਕੀ ਕਰਨੇ 2500 ਰੁਪਿਆ ਸਾਡਾ ਉਹ ਕੱਟ ਲਿਆ 6500 ਰੁਪਿਆ ਸਾਡੇ ਇਨਸੈਂਟਵਾਂ ਦੀ ਕਟੌਤੀ ਕਰ ਲਈ ਔਰ ਸਾਡੀਆਂ ਆਸ਼ਾ ਪੈਣਾ ਨੂੰ ਬਿਨਾਂ ਨੋਟਿਸ ਦਿੱਤੇ 58 ਸਾਲ ਤੇ ਖਾਲੀ ਅਧਿਕਾਰਾਂ ਤੋਂ ਧੋ ਦਿੱਤਾ ਮੈਂ ਦਵਿੰਦਰਜੀਤ ਕੌਰ ਪੀਐਸ ਮੰਡਪਦੇਰ ਤੋਂ ਮੈਂ ਆਸ਼ਾ ਵਰਕਰ ਹਾਂ ਤੇ ਜਿਹੜੇ ਹੈਗੇ ਆ ਗਵਰਨਮੈਂਟ ਸਾਡਣਾ ਬੇਅਨਿਆ ਅਨਸਾਫੀ ਕਰ ਰਹੀ ਆ ਅਸੀਂ ਇਹ برداشت ਨਹੀਂ ਕਰ ਸਕਦੇ